ਭਗਵੰਤ ਮਾਨ ਜਦੋਂ ਸੱਤਾ ਵਿੱਚ ਨਹੀਂ ਸੀ, ਜਦੋਂ ਅਜੇ ਨਵੇਂ-ਨਵੇਂ ਲੀਡਰ ਬਣੇ ਸੀ, ਐਮਪੀ ਬਣੇ ਸੀ, ਤੇ ਇਹ ਕਹਿੰਦੇ ਸੀ ਕਿ ਜਿਹੜਾ ਆਟਾ ਦਾਲ ਸਕੀਮ ਆ, ਇਹ ਲੋਕਾਂ ਨੂੰ ਭਿਖਾਰੀ ਬਣਾਉਣਾ ਆ। ਤੇ ਇਹਨਾਂ ਨੇ ਤੇ ਆ ਕੇ ਹੋਰ ਕਰਤਾ ਕਿ ਅਸੀਂ ਘਰ ਘਰ ਪਹੁੰਚਾਵਾਂਗੇ। ਲੋਕ ਪਹਿਲਾਂ ਡਿਪੂ ਤੇ ਆ ਕੇ ਲੈ ਕੇ ਜਾਂਦੇ ਸੀ ਤੇ ਹੁਣ ਅਸੀਂ ਰਾਸ਼ਨ ਘਰ ਘਰ ਪਹੁੰਚਾਵਾਂਗੇ। ਫਿਰ ਬੱਸਾਂ ਦੇ ਵਿੱਚ ਜਿਹੜੇ ਕਿਰਾਏ ਬੀਬੀਆਂ ਦੇ ਮੁਫਤ ਕਰ ਦਿੱਤੇ। 50% ਬੱਸਾਂ ਜਿਹੜੀ ਆ ਪੰਜਾਬ ਦੀ, ਉਹ ਬੱਸਾਂ 'ਚ ਮੁਫਤ ਜਾ ਰਹੀ ਆ। ਤੇ ਜਿਹੜਾ ਰੋਡਵੇਜ਼ ਹੈ, ਉਹ ਕਿੰਨਾ ਘਾਟੇ ਦੇ ਵਿੱਚ ਜਾ ਰਿਹਾ, ਆਰਥਿਕ ਘਾਟਾ ਜਿਹੜਾ ਉਹ ਸੂਬੇ ਨੂੰ ਪੈ ਰਿਹਾ। ਇਹ ਵਿਕਾਸ ਨਹੀਂ ਹੈ। ਵਿਕਾਸ ਨਜ਼ਰ ਆਉਂਦਾ ਹੈ ਅਗਰ ਵਿਕਾਸ ਹੋਵੇ ਤਾਂ। ਇਸ ਕਰਕੇ ਜਿਹੜੀਆਂ ਤੁਹਾਨੂੰ ਤਿੰਨ ਸੀਟਾਂ ਮਿਲੀਆਂ ਨੇ, ਇਹ ਤੁਹਾਡੀ ਪਾਵਰ ਕਰਕੇ ਮਿਲੀਆਂ ਨੇ, ਸੱਤਾ ਕਰਕੇ ਮਿਲੀਆਂ ਨੇ, ਨਾ ਕਿ ਵਿਕਾਸ ਕਰਕੇ। ਜਿਹੜੇ ਤੁਹਾਡੇ ਕੋਲ 2 ਸਾਲ ਰਹਿ ਗਏ ਨੇ, ਇਸ